ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ। ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਆਪਾਂ ਲੱਗੇ ਅੱਜ ਪਾਲਕ ਵਾਲੀਆਂ ਰੋਟੀਆਂ ਬਣਾਉਣ। ਤੇ ਬਾਕੀ ਦੇਖਦੇ ਹਾਂ ਅੱਜ ਪੂਰੇ ਦਿਨ 'ਚ ਕੀ ਕੀ ਕੁਛ ਕਰਦੇ ਹਾਂ। ਪਹਿਲਾਂ ਆਪਾਂ ਫੁਲਕੇ ਤਿਆਰ ਕਰ ਲਈਏ, ਫਿਰ ਉਸ ਤੋਂ ਬਾਅਦ ਦੇਖਾਂਗੇ ਕਿਹੜਾ ਕੰਮ ਸ਼ੁਰੂ ਕਰਦੇ ਹਾਂ ਅੱਜ। ਲਓ ਜੀ, ਆਪਾਂ ਲੱਗੇ ਹਾਂ ਅੱਜ ਮਿੱਸੀਆਂ ਰੋਟੀਆਂ ਬਣਾਉਣ ਪਾਲਕ ਵਾਲੀਆਂ। ਸਬਜ਼ੀ ਬਣਾਈ ਸੀ ਰਾਤੀ, ਥੋੜ੍ਹੀ ਜਿਹੀ ਪਈ ਸੀਗੀ, ਮੈਂ ਕਿਹਾ ਸੱਟਣੀ ਜ਼ਰੂਰ ਆ, ਚਲੋ ਹੁਣ ਕਿਸੇ ਨੇ ਖਾਣੀ ਨਹੀਂ ਗੀ ਤਾਂ ਆਪਾਂ ਗੁੰਨ ਲੈਂਦੇ ਹਾਂ ਆਟਾ। ਆਟਾ ਗੁੰਨ ਕੇ ਤੇ ਫਿਰ ਬਣਾ ਦਿੰਦੇ ਹਾਂ ਰੋਟੀਆਂ ਇਹਦੀਆਂ। ਰੋਟੀਆਂ ਖਾ ਲਾਂਗੇ ਤੇ ਫਿਰ ਕੋਈ ਲੱਗਦੇ ਆ ਕੀ ਕੁਛ ਕਰਦੇ ਆ ਅੱਜ ਦੇ ਦਿਨ 'ਚ, ਦੇਖਦੇ ਆ। ਪਾਲਕ ਰਾਤੀ ਮੈਂ ਵਾਹਵਾ ਬਰੀਕ ਪਾਈ ਸੀਗੀ ਕੱਟ ਕੇ, ਤੇ ਉਹ ਮੈਂ ਕਿਹਾ ਹੁਣ ਇਹਨੂੰ ਗ੍ਰਾਈਂਡ ਕਰਨ ਦਾ ਤਾਂ ਕੋਈ ਬਣਦਾ ਨਹੀਂ ਗਾ। ਪਾਲਕ ਤਾਂ ਉੱਦਾਂ ਵੀ ਮਾੜੀ ਜਿਹੀ ਰਿੱਝ ਜਾਵੇ ਤਾਂ ਕੂਲੀ ਹੋ ਜਾਂਦੀ ਹੈ। ਇੱਦਾਂ ਆਪਾਂ ਲਾਹ ਦੇਣੇ ਇਹਦੇ ਫੁਲਕੇ, ਦਹੀਂ ਨਾਲ ਖਾ ਲੈਣਗੇ ਸਾਰੇ ਜਾਣੇ। ਕੱਲ੍ਹ ਆਪਾਂ ਡੇਰੇ ਨੂੰ ਚਲ ਗਏ ਸੀਗੇ ਤਾਂ ਕੱਲ੍ਹ ਆਪਾਂ ਘਰੇ ਬਣਾਏ ਨਹੀਂ ਸੀਗੇ ਫੁਲਕੇ, ਦਾਲ ਪਈ ਰਹੀ। ਕੱਲ੍ਹ ਕਹਿੰਦੇ ਸੀ ਸਬਜ਼ੀ ਨਹੀਂ ਬਣਾਉਣੀ, ਸਬਜ਼ੀ ਨਹੀਂ ਬਣਾਉਣੀ, ਤੇ ਫਿਰ ਅਸੀਂ ਬਣਾ ਲਈ ਪਾਲਕ ਦੀ ਭੁਰਜੀ। ਮੈਂ ਕਿਹਾ ਇਹ ਵੀ ਖਰਾਬ ਹੋ ਜਾਣੀ ਆ ਪਈ ਪਈ। ਦੇਖੋ ਹੁਣ ਅੱਜ ਸ਼ਾਮ ਨੂੰ ਕੀ ਬਣਾਉਂਦੇ ਆ, ਕਿਹੜੀ ਸਬਜ਼ੀ ਬਣਾਉਂਦੇ ਆ। ਜੱਸੀ, ਉਹ ਥੱਲੇ ਵਾਲਾ ਸੁੱਚ ਨੱਪ ਦੇ ਇੱਕ ਵਾਰੀ, ਇਹਦਾ ਬੰਦ ਕਰ ਦੇ। ਥੱਲੇ ਵਾਲਾ, ਥੱਲੇ ਵਾਲਾ, ਥੱਲੇ ਵਾਲਾ, ਆਹ ਵਾਲਾ।
ਰਹਿ ਕਹਿਣਾ।
ਲਓ ਜੀ, ਫੁਲਕੇ ਆਪਣੇ ਹੋ ਗਏ ਆ ਤਿਆਰ। ਜੱਸੀ, ਫੁਲਕੇ ਖਾ ਲਓ। ਸੁੱਖਾ, ਰੋਟੀ ਖਾ ਲਾ। ਸੁੱਖਾ ਹੈ ਨੀ ਗੀ? ਹੈਂ? ਰੋਟੀ ਖਾ ਲਓ ਸਾਰੇ ਜਾਣੇ।
ਜੀ ਆਪਾਂ ਇਹਨਾਂ ਤੇ ਵੀ ਵਾਈਟ ਕਲਰ ਕਰਤਾ ਔਰ ਇਹਦੇ ਤੇ ਵੀ ਔਰ ਉਹਦੇ ਤੇ ਵੀ ਕਰ ਦਿੱਤਾ। ਹੁਣ ਦੂਜਾ ਵਾਈਟ ਕਲਰ ਲੱਭਣਾ ਤਾਂ ਖਤਮ ਹੋ ਗਿਆ। ਔਰ ਇਹਦੇ ਤੇ ਡਿਜ਼ਾਈਨ ਬਣਾ ਰਹੀ ਹਾਂ ਮੈਂ। ਇਹਦੇ ਤੇ ਤਾਂ ਹਾਰਟ ਸ਼ੇਪ ਦਿੱਤੀ ਰੈੱਡ ਕਲਰ 'ਚ। ਔਰ ਬਾਕੀ ਪੂਰੇ ਤੇ ਫਿਨਿਸ਼ਿੰਗ ਕਰਦੀ ਹਾਂ। ਔਰ ਇਹਦੇ 'ਚ ਨਹੀਂ ਮੈਨੂੰ ਹਜੇ ਤੱਕ ਸਮਝ ਆਉਂਦੀ ਵੀ, ਵੇਖਦੇ ਹਾਂ ਕੀ ਬਣਾਉਂਦੇ ਹਾਂ। ਔਰ ਇੱਕ ਆਹ ਕਰਨ ਵਾਲਾ ਪਿਆ ਹਜੇ। ਅੱਜ ਸਵੇਰੇ ਸਵੇਰੇ ਮੈਂ ਲੱਗ ਪਈ ਹਾਂ ਇਹਦੇ ਤੇ। ਮੈਂ ਪਿਆ ਸੀ ਤੇ ਖਰਾਬ ਹੁੰਦੇ ਪਏ ਨੇ ਕੁਛ। ਹੈ ਮੰਮੀ, हमें सुबह सुबह एक गुड न्यूज़ मिली है, वो हम अभी आपको नहीं बताएंगे।
ਹਾਂ।
ਮੈਂ ਸੁੱਤੇ ਹੋਏ ਸੀਗੇ, 6 ਵਜੇ ਫੋਨ ਆਇਆ। ਔਰ ਸਾਨੂੰ ਵੀ ਕਿਤੇ ਜਾਣਾ ਪੈਣਾ, ਸਾਡੇ ਘਰੇ ਵੀ ਆਣਾ ਪੈਣਾ ਸਾਰਿਆਂ ਨੂੰ। ਤਾਂ ਆਣਾ ਪੈਣਾ ਤਾਂ ਸਫਾਈ ਚਾਹੀਦੀ ਹੈ ਔਰ ਜਾਣਾ ਪੈਣਾ ਤਾਂ ਸਾਨੂੰ ਪੈਕਿੰਗ ਚਾਹੀਦੀ ਹੈ।
ਪੈਕਿੰਗ।
ਹਾਏ, ਸ਼ਾਪਿੰਗ ਕਰਨੀ ਹੈ।
ਨਵੇਂ ਕੱਪੜੇ ਚਾਹੀਦੇ ਨੇ।
ਹਾਂ, ਹੁਣ ਤਾਂ ਮੰਮੀ ਨੂੰ ਸਾਨੂੰ ਜੁੱਤੀ ਲੈ ਕੇ ਦੇਣੀ ਪੈਣੀ ਹੈ। ਕੱਲ੍ਹ ਹੀ ਗੱਲ ਕਰਦੇ ਪਏ ਸੀ ਅਜੇ ਅਸੀਂ। ਅੱਜ ਦੇ ਵਲੌਗ ਦੀ ਸ਼ੁਰੂਆਤ ਅੱਜ ਨਾ ਵਲੌਗ ਉਹ ਹੀ ਦੱਸੀ ਨਹੀਂ, ਅੱਜ ਵਲੌਗ ਦੀ ਸ਼ੁਰੂਆਤ ਸਾਡੀ ਜੱਸੀ ਨੇ ਕਰਵਾਈ ਹੈ ਮੰਮੀ ਨੂੰ ਵੀਡੀਓ ਬਣਾ ਕੇ। ਮੈਂ ਰੁੱਸੀ ਹੋਈ ਸੀ।
ਕੈਮਰਾਮੈਨ ਸੀਗਾ ਗੁੱਸੇ ਮੇਰੇ ਨਾਲ।
ਮੰਮੀ ਨੇ ਨਾ ਮੈਨੂੰ ਨਹੀਂ ਕਿਹਾ, ਜੱਸੀ ਨੂੰ ਕਿਹਾ ਕਿ ਮੇਰੀ ਵੀਡੀਓ ਬਣਾ ਦੇ। ਮੈਂ ਕਿਹਾ ਫਿਰ ਚੱਲ। ਮੰਮੀ ਖਾਣ ਲੱਗੇ ਫੁਲਕੇ, ਫੁਲਕੇ ਛਕਣ ਲੱਗੇ ਤੇ ਆਪਾਂ ਖਾ ਲਈ ਸੀ ਗੁੱਸੇ ਗੁੱਸੇ 'ਚ। ਮੰਮੀ, ਵਾਈਟ ਕਲਰ ਥੁੜ ਗਿਆ ਹੁਣ। ਮੈਂ ਕਿਹਾ ਚੱਲ ਕਰ ਹੀ ਦਈਏ, ਫਿਰ ਆਣਾ।
ਇਹਨੇ ਗੁੱਸੇ ਗੁੱਸੇ ਨਾਲ ਏਦਾਂ ਰੋਟੀ ਚੱਕੀ ਆਣ ਕੇ, ਮੈਂ ਕਿਹਾ ਕਿਤੇ ਇਹ ਚਕਲਾ ਵੇਲਣਾ ਹੀ ਨਾ ਖਾ ਲਵੇ।
ਮੰਮੀ ਦੀ ਗਲਤੀ, ਮੰਮੀ ਦੀ ਗਲਤੀ। ਮੰਮੀ ਨੇ ਜੱਸੀ ਨੂੰ ਕਿਉਂ ਸਵੇਰੇ ਸਵੇਰੇ ਉੱਠ ਕੇ ਕਿਹਾ, ਜਦੋਂ ਸਾਰਾ ਕੰਮ ਮੈਂ ਮੰਮੀ ਨਾਲ ਕਰਾਨੀ ਆ? ਇੱਕ ਵਾਰੀ ਸੁਲ੍ਹਾ ਵੀ ਨਹੀਂ ਮਾਰੀ, ਬੰਦਾ ਸੁਲ੍ਹਾ ਵੀ ਤਾਂ ਮਾਰ ਹੀ ਲੈਂਦਾ।
ਬਸ ਵੱਜ ਗਈ ਹੁਣ।
ਮੈਂ ਕਿਹਾ ਬਸ ਫਿਰ।
ਹੈਂ? ਆਹੋ, ਮੇਰੀ ਕੁੜੀ ਨੇ ਪੋਚੇ ਲਾ ਲਏ ਆ।
ਪੋਚੇ ਲਾਤੇ, ਸਫਾਈ ਵੀ ਕਰਤੀ। ਹੋਰ ਮੰਮੀ, ਤੁਸੀਂ ਰੋਟੀ ਖਾ ਲਓ, ਫਿਰ ਮੈਨੂੰ ਵਾਈਟ ਕਲਰ ਲੱਭ ਕੇ ਦਿਓ ਨਾਲੇ।
ਜੱਸੀ ਅੰਦਰ।
ਆਹ ਤਾਂ ਆਪਣਾ ਬਣ ਗਿਆ ਤੇ ਹੁਣ ਬਾਕੀ ਗਮਲੇ ਦੇਖਦੇ ਹਾਂ ਬਾਅਦ ਚ। ਆਪਾਂ ਪੀਣ ਲੱਗੇ ਹਾਂ ਚਾਹ। ਔਰ ਅੱਜ ਪੇਂਟ ਕਰਦੇ, ਗਮਲਿਆਂ ਨੂੰ ਰੰਗ ਕਰਦੇ ਕਰਦੇ ਮੇਰੇ ਹੱਥਾਂ ਤੇ ਰੰਗ ਲੱਗ ਗਿਆ। ਇਹ ਹੁਣ 2-3 ਦਿਨਾਂ ਬਾਅਦ ਉਤਰੇਗਾ, ਇਹ ਨਹੀਂ ਉਤਰਦਾ ਛੇਤੀ।
ਉਤਰ ਜਾਏਗਾ।
ਤੇ ਅੱਜ ਸਾਨੂੰ 2 ਵੱਜ ਗਏ ਨੇ ਰੋਟੀ ਖਾ ਕੇ। ਅਸੀਂ ਉਦੋਂ ਦੀਆਂ ਲੰਮੇ ਪਈਆਂ, ਹੁਣ ਉੱਠਣ ਲੱਗੀਆਂ ਅਸੀਂ। ਭਾਂਡੇ ਵੀ ਮਾਂਜਣ ਵਾਲੇ ਪਏ ਨੇ ਅਜੇ ਸਾਡੇ। ਤੇ ਤਿੰਨ ਫੁੱਲ ਗੁਲਾਬ ਦੇ ਲੱਗੇ ਨੇ ਅੱਜ।
ਤੇ ਉਹ ਵੀ ਹਜੇ ਮੰਮੀ ਦਾ ਸੂਟ ਕੱਟਣ ਵਾਲਾ ਇੱਕ ਪਿਆ, ਉਹਨੂੰ ਸੂਟ ਨੂੰ ਵੇਖੋਗੇ ਤਾਂਹੀਓ ਕਟੀਚੇਗਾ। ਰੋਜ਼ ਮੰਮੀ ਕਹਿ ਦਿੰਦੀ, ਵੇਖਦੀ ਆਂ, ਵੇਖਦੀ ਆਂ, ਵੇਖਦੀ ਆਂ ਬਸ। ਤੇ ਧੁੱਪ ਇੰਨੀ ਜ਼ਿਆਦੀ ਹੈ, ਜਿਵੇਂ ਗਰਮੀਆਂ 'ਚ ਪੈਂਦੀ ਹੈ ਨਾ। ਧੁੱਪੇ ਨਹੀਂ ਬਹਿ ਹੁੰਦਾ ਹੁਣ। ਉਹ ਗਮਲਾ ਵੀ ਮੇਰਾ ਸੁੱਕ ਗਿਆ, ਸਵੇਰ ਦਾ ਕਲਰ ਕੀਤਾ, ਇੰਨੀ ਧੁੱਪ ਆ ਗਈ। ਹੁਣ ਰੱਖਦੇ ਆ ਸਾਈਡ ਤੇ ਹੁਣ। ਤੇ ਹੁਣ ਵੇਖਦੇ ਆ ਕੀ ਕਰਦੇ ਆ ਜੀ। 2:30 ਵੱਜ ਗਏ ਤੇ ਸਾਡੇ ਇੰਨੇ ਭਾਂਡੇ ਪਏ ਨੇ ਹਜੇ।
ਆਲਸ ਖਿਲਾਰ ਕੇ ਪਈਆਂ ਰਹੀਆਂ ਵਾ।
ਕੱਪੜੇ ਵੇਖਣ ਲੱਗ ਗਏ ਸੀ।
ਉੱਥੇ ਬੈਠੀਆਂ ਚਾਹ ਪੀਂਦੀਆਂ ਰਹੀਆਂ, ਉੱਥੇ ਬੈਠੀਆਂ ਨੇ। ਮਨਪ੍ਰੀਤ ਆਇਆ, ਉਹਨੂੰ ਰੋਟੀ ਦੇ ਦਿੱਤੀ, ਉਹ ਰੋਟੀ ਖਾ ਕੇ ਚਲਾ ਗਿਆ ਤੇ ਸਾਡਾ ਆਲਸ ਨਹੀਂ ਦੂਰ ਹੋਇਆ।
ਹੋਰ ਕੀ।
ਪਰ ਜਦੋਂ ਇੱਕ ਵਾਰੀ ਡਿੱਗ ਜਾਈਏ ਤਾਂ ਫਿਰ ਆਲਸ ਇੰਨਾ ਪੈਂਦਾ ਨਾ ਹੱਡਾਂ ਨੂੰ।
ਹੁਣ ਮੈਂ ਬਸ ਮੰਮੀ ਤੇ ਮੈਂ ਭਾਂਡੇ ਮਾਂਜ ਕੇ, ਦਵਾ ਦਵ ਰਸੋਈ ਸਾਫ਼ ਕਰਕੇ, ਨਹਾ ਨੂਹ ਕੇ ਫਿਰ ਵੇਖਦੇ ਹਾਂ ਕੁਛ।
ਹਾਂ, ਸਾਡੇ ਅੱਧੇ ਮੈਂਬਰਾਂ ਨੇ ਤਾਂ ਨਹਾ ਲਿਆ, ਮੈਂ ਵੀ ਨਹਾ ਲਿਆ ਤੇ ਜੱਸੀ।
ਮੈਂ ਹੀ ਰਹਿ ਗਈ, ਜੱਸੀ ਨੇ ਵੀ ਨਹਾ ਲਿਆ ਜੀ। ਹਜੇ ਵੀ ਜੇ ਆਪਾਂ ਭਾਂਡਿਆਂ ਨੂੰ ਵੇਖਦੀਆਂ ਰਹੀਆਂ ਨਾ, ਫਿਰ ਤਾਂ ਭਾਂਡਿਆਂ ਨੇ ਕਹਿਣਾ ਸੀ ਆਪ ਹੀ ਉੱਤੇ ਲੱਗ ਜਾਂਦੇ ਸਟੈਂਡ ਤੇ, ਤੁਸੀਂ ਨਹੀਂ ਆਉਣਾ।
ਜੇ ਭਾਂਡਿਆਂ ਦਾ ਵੱਸ ਚੱਲਦਾ ਨਾ ਆਪਣਾ, ਤਾਂ ਆਪਾਂ ਲਾ ਵੀ ਦੇਣੇ ਸੀਗੇ। ਸ਼ੁਕਰ ਕਰੋ ਵਿਚਾਰੇ ਬੋਲਣ ਜੋਗੇ ਨਹੀਂ ਗੇ। ਆ ਜਾ ਹੁਣ ਕੋਈ।
ਆਨੀ ਆ। ਆਪਾਂ ਸਾਰਾ ਕਿਚਨ ਕਰਤਾ ਸਾਫ਼। ਹੁਣ ਆਪਾਂ ਮੰਮੀ ਨਾਲ ਜਾਂਦੇ ਹਾਂ ਬਾਹਰ, ਦੇਖਦੇ ਹਾਂ ਮੰਮੀ ਕੁਛ ਕਹਿੰਦੇ ਪਏ ਸੀ ਕਰਨਾ, ਕਰਾ ਦਈਏ। ਹਾਂ ਮੰਮੀ, ਕੀ ਕਰਾਉਣਾ ਹੈ?
ਮਿੱਟੀ ਭੇਨੇ ਆ।
ਉਹ ਮੈਂ ਗਮਲੇ ਵੀ ਰੱਖਤੇ ਉੱਥੇ। ਬਸ ਇਹਨਾਂ ਵਿੱਚ ਇੱਕ ਗਮਲਾ ਹੀ ਰਹਿ ਗਿਆ ਕਲਰ ਕਰਨ ਵਾਲਾ, ਆ ਜਿਹੜਾ, ਔਰ ਇੱਕ ਅੰਦਰ ਪਿਆ ਉਹ। ਮੈਂ ਹੁਣ ਉਹ ਵਾਈਟ ਕਲਰ ਹੀ ਨਹੀਂ ਲੱਭਿਆ ਮੈਨੂੰ। ਤੇ ਹੁਣ ਵੇਖਦੇ ਆ, ਆਹ ਤਾਂ ਸੋਹਣੇ ਲੱਗਦੇ ਪਏ ਨੇ। ਆ ਜਾਓ, ਕੀ ਕਰਾਉਣਾ ਹੈ? ਲਓ ਜੀ, ਆਪਣੀ ਪਾਲਕ ਵੇਖੀ ਮੰਮੀ, ਕਿੱਡੀ ਵੱਡੀ ਵੱਡੀ ਹੋਈ ਪਈ ਹੈ।
ਹੁਣ ਤੇ ਇਹ ਪੱਕ ਗਈ ਆ।
ਹਾਂ, ਹੁਣ ਨਹੀਂ।
ਮੈਂ ਕਿਹਾ ਚੱਲ ਬੀ ਬਣ।
ਟਮਾਟਰਾਂ ਦੇ ਪੌਦਿਆਂ ਨੂੰ ਪਾਣੀ ਪਾ ਦੇਣਾ ਸੀਗਾ। ਹੁਣ ਨਾ ਧੁੱਪ ਬਹੁਤ ਆਉਂਦੀ ਹੈ। ਹੋਰ ਆ ਮੇਥੀ ਵੀ ਮੈਨੂੰ ਲੱਗਦਾ ਪੱਕੀ ਪਈ ਹੈ।
ਇਹ ਵੀ ਵੱਢਣ।
ਪੀਲੇ ਪੀਲੇ ਫਲਾਵਰ ਆ ਗਏ ਉੱਤੇ। ਆ ਉਸ ਦਿਨ ਆਲੂ ਪੱਟੇ ਨੇ ਤੇ ਆ ਮਿੱਟੀ ਨਹੀਂ ਸਹੀ ਕੀਤੀ।
ਦੇਖੀ।
ਇਹ ਤੋਂ ਵੱਟ ਬਣਾ ਦਿਓ।
ਕਿੱਡਾ ਸੋਹਣਾ ਲੱਗਦਾ ਨਿੱਕਾ ਜਿਹਾ ਫੁੱਲ ਇਹਦਾ।
ਅੰਗੂਰਾਂ ਦੀ ਵੇਲ ਵੀ ਉੱਥੇ ਹੀ ਰਹਿ ਗਈ, ਪਾਣੀ ਨਹੀਂ ਪਿਆ ਉਸ ਤੋਂ ਬਾਅਦ।
ਪਾਣੀ ਕੱਲ ਆਇਆ ਸੀ ਪਾਣੀ?
ਪਰਸੋਂ ਸ਼ਾਮ ਨੂੰ, ਪਰਸੋਂ ਰਾਤ ਨੂੰ। ਇਧਰਲੇ ਪਾਸੇ ਲੈ ਕੇ ਨਹੀਂ ਆਂਦਾ। ਪਾਲਕ ਦੇ ਪੱਤੇ ਵੱਡੇ ਵੱਡੇ ਹੋਏ ਪਏ ਨੇ। ਨਾ ਕੀ ਕਰਨ ਲੱਗੇ
ਆ ਮਿੱਟੀ ਭਿੰਤੀ ਪਈ ਆ।
ਉਹਦੇ ਤੇ ਲਾਉਣੀ।
ਭਿੱਜੀ ਵੀ ਪਈ ਆ ਤੇ ਇਹਨੂੰ ਕੁੱਟ ਕੇ ਭੇਣਾ ਆ। ਸਾਰਾ ਕੁਛ ਰਲਿਆ ਇਹਦੇ ਚ।
ਤੇ ਉਹ ਬੱਠਲ ਨੂੰ ਉੱਥੇ ਪਲਟ ਕੇ
ਮੈਂ ਕਿਹਾ ਇਹਨੂੰ ਨਾ ਚੁੱਲ੍ਹੇ ਨੂੰ, ਤੰਦੂਰੀ ਨੂੰ ਲਾ ਦਈਏ ਹੁਣ, ਕਿਹੜਾ ਆਪਾਂ ਅੱਗ ਬਾਲੀ ਦੀ ਆ, ਸੁੱਕ ਜੂਗੀ।
ਲਿਆਓ।
ਇਹਨੂੰ ਕੁੱਟਣਾ ਪਤਾ ਨਹੀਂ ਕਿਵੇਂ ਕੁੱਟ ਹੋਣੀ ਏ।
ਇੱਟ ਨਾਲ।
ਰੇਹੜੀ ਉਧਰ ਆ ਆਪਣੀ।
ਆਹ ਪੌਦੇ ਮਿਰਚਾਂ ਦੇ ਸਾਰੇ ਸੁੱਕ ਗਏ।
ਕਚਰਾ ਤੇਰੇ ਡੈਡੀ ਨੇ ਇਹਦੇ 'ਚ ਪਾਇਆ।
ਮੰਮੀ ਨੇ ਮਿੱਟੀ ਭੇਂ ਦਿੱਤੀ ਹੈ।
ਆਪਾਂ ਕੁੱਟ ਕੇ ਭੇਂ ਦਿੱਤੀ ਹੈ ਮਿੱਟੀ ਤੇ ਇਹ ਕੱਲ੍ਹ ਲਾਵਾਂਗੇ, ਅੱਜ ਤੇ ਹੁਣ ਭਿੱਜ ਲਵੇ ਚੰਗੀ ਤਰ੍ਹਾਂ।
ਹੋਰ।
ਹੋ ਜੂਗੀ ਨਾ ਸੌਫਟ ਜਿਹੀ, ਫਿਰ ਲਾਵਾਂਗੇ ਇਹਨੂੰ। ਮੈਂ ਨਾ ਕੱਲ੍ਹ ਦੀ ਕਹਿੰਦੀ ਸੀਗੀ ਵੀ ਮਿੱਟੀ ਭੇਂ ਕੇ ਰੱਖ ਲਵਾਂ, ਭੇਂ ਕੇ ਰੱਖ ਲਵਾਂ, ਤੇ ਕੱਲ੍ਹ ਦਾ ਟਾਈਮ ਹੀ ਨਹੀਂ ਲੱਗਾ। ਅੱਜ ਮੈਂ ਕਿਹਾ ਭੇਂ ਹੀ ਦਈਏ।
ਹੋਰ ਹੁਣ ਦੇਖਦੇ ਕੀ ਕਰਦੇ ਆ।
ਹੁਣ ਤਾਂ ਮੈਂ ਫਿਲਹਾਲ ਤਾਂ ਆਪਦੇ ਹੱਥ ਸਾਫ਼ ਕਰਾਂ।
ਦੇਖੀਏ ਮੰਮੀ ਕਿੱਥੇ ਗਏ ਨੇ। ਮੰਮੀ ਸੂਟਾਂ ਵਾਲੀ ਅਲਮਾਰੀ ਖੋਲ੍ਹ ਕੇ ਬੈਠੀ ਆ। ਸਾਰੇ ਉੱਤੇ ਵਾਲੇ ਸੂਟ ਮੇਰੀ ਮੰਮੀ ਦੇ ਨੇ। ਹੁਣ ਇਹਦੇ ਵਿੱਚ ਦੇਖਦੇ ਪਈ ਕਿਹੜਾ ਸੀਣਾ ਮੈਂ।
ਸਾਨੂੰ ਆਇਆ ਫੰਕਸ਼ਨ ਇੱਕ ਤੇ ਮੈਂ ਉਹਦੇ
ਜੋ ਹੈਗਾ ਹਜੇ ਮਾਰਚ ਚ।
ਤੇ ਫਿਰ ਸੂਟਾਂ ਦੀ ਤਿਆਰੀ ਤਾਂ
ਸਵੇਰੇ 6 ਵਜੇ ਫੋਨ ਆਇਆ ਸਾਨੂੰ। ਆਉਂਦੀ ਮੰਮੀ ਨੇ ਜੱਸੀ ਦਾ ਇੱਕ ਸੂਟ ਆਰਡਰ ਵੀ ਕਰ ਦਿੱਤਾ।
ਸੂਟਾਂ ਦੀ ਤਾਂ ਤਿਆਰੀ ਕਰ।
ਮਾਰਚ ਦੀ ਪਹਿਲੀ, ਮਤਲਬ ਪਹਿਲੇ ਫਸਟ ਚ ਹੀ ਹੈ ਮਾਰਚ ਨੂੰ।
ਘਰੇ ਪਾਉਣ ਨੂੰ ਤਾਂ।
ਘਰੇ ਪਾਉਣ ਵਾਸਤੇ ਹੀ ਏ ਆਹ ਸੂਟ ਤਾਂ। ਇਹਦਾ ਦੁਪੱਟਾ।
ਆਹ ਦੁਪੱਟਾ ਆ।
ਆਹ ਸਲਵਾਰ ਦਾ, ਆਹ ਕਮੀਜ਼ ਦਾ।
ਕਿਵੇਂ ਲੱਗੂਗਾ ਮੇਰੇ ਰੰਗ?
ਮੈਮ, ਘਰੇ ਪਾਉਣ ਵਾਸਤੇ ਤਾਂ ਸਹੀ ਹੈ, ਕਲਰ ਤੁਹਾਡੇ ਕੋਲ ਹੈ ਵੀ ਨਹੀਂਗਾ। ਕਿਉਂ ਲਾਈਟ ਜਿਹਾ ਕਲਰ ਆ, ਸੋਹਣਾ ਵੀ ਲੱਗੇਗਾ। ਮੈਨੂੰ ਪਤਾ ਨਹੀਂ ਕਿਉਂ ਐਵੇਂ ਡਾਊਟ ਸੀਗਾ ਕਿ ਇਹਦੇ ਵਿੱਚ ਨਾ ਜਿਵੇਂ ਯੈਲੋ ਕਲਰ ਹੈ, ਤਾਂ ਮੈਂ ਤੁਹਾਨੂੰ ਸੀਣ ਨਹੀਂ ਦਿੰਦੀ ਸੀਗੀ। ਆ ਹੁਣ ਇਹਦੇ 'ਚ ਯੈਲੋ ਵਿਖਦਾ ਹੀ ਨਹੀਂ ਪਿਆ।
ਦੇਖੀਂ ਕਿਵੇਂ ਲੱਗੂਗਾ।
ਸੋਹਣਾ ਲੱਗਦਾ ਪਿਆ।
ਮੇਰੇ ਤੇ?
ਹਾਂ। ਇਹ ਮੈਨੂੰ ਸੀ ਦੋ।
ਪਹਿਲਾਂ ਇਹਦੀ ਫੁੱਲ ਜਾਂਚ ਹੋਊਗੀ।
ਆਵੇ ਇਹਦੇ ਉਹ ਵੀ ਬਾਜੂਆਂ ਤੇ ਵੀ ਹੈ ਸਾਈਡ, ਇਧਰੋਂ ਬਾਜੂਆਂ ਨਿਕਲਣਗੀ ਇੱਧਰ ਤੋਂ, ਇੱਧਰ, ਇੱਧਰ।
ਸਾਈਡ ਤੋਂ ਨਿਕਲਣਾ।
ਹੋਰ ਇਹ ਉਹ ਵੇਖੋ, ਬਾਜੂ ਦਾ ਵਰਕ ਵੀ ਹੈਗਾ। ਇੱਧਰ, ਇੱਧਰ ਸੋਹਣਾ ਹੈ। ਇਹ ਗਰਮੀਆਂ ਚ ਪਾਉਣ ਵਾਸਤੇ ਤਾਂ ਵੈਸੇ ਵੀ ਸਹੀ ਹੈ, ਲਾਈਟ ਜਿਹਾ ਨਾਲੇ।
ਠੀਕ ਹੈ।
ਹਾਂ।
ਸੀ ਲਾਂ?
ਹੋਰ।
ਪੱਕਾ? ਇਹਨੂੰ ਲੈਸ ਕਿਹੜੀ ਲਾਵਾਂ ਜੇ ਲਾਵਾਂ ਤਾਂ?
ਲੈਸ ਨਹੀਂ ਚੱਲਣੀ ਇਹਨੂੰ ਕੋਈ ਵੀ।
ਜੇ ਚੱਲੀ ਤੇ ਚਿੱਟੀ।
ਸਾਰਾ ਭਰਿਆ ਭਰਿਆ ਤਾਂ ਕਰਕੇ।
ਭਰਿਆ ਭਰਿਆ ਵਾ।
ਐਵੇਂ ਸੋਹਣਾ, ਐਵੇਂ ਸੋਹਣਾ, ਗਲੇ ਦਾ ਵੀ ਉੱਤੋਂ ਹੈਗਾ ਤੇ ਸਹੀ ਹੈ।
ਐਵੇਂ ਸੀ ਦਿੰਦੀ ਆ ਹਨਾ। ਮੈਂ ਕਿਹਾ ਸੀ ਕੇ ਰੱਖ ਲਵਾਂ, ਭਾਵੇਂ ਜਦੋਂ ਵੀ ਜਾਣਾ ਫਿਰ ਕੱਪੜਾ ਤਾਂ ਸੀਂਤਾ ਹੋਵੇ।
ਇਹ ਗਰਮੀ ਚ ਨਾਲੇ ਵਧੀਆ।
ਹੁਣ ਅੱਗੋਂ ਗਰਮੀਆਂ ਹੀ ਆਉਂਦੀਆਂ ਪਈਆਂ।
ਕੋਟਨ ਦਾ ਨਾ।
ਲੈਂਥ ਵੀ ਪੂਰੀ ਆ ਇਹਦੀ, ਸੋਹਣੀ ਆ ਲੈਂਥ। ਚਲੋ ਜੀ, ਕੱਲ੍ਹ ਦਾ ਕੰਮ ਸ਼ੁਰੂ।
ਮੰਮੀ ਬਣਾਉਣ ਲੱਗ ਗਈ ਚਾਹ ਤੇ ਨਾਲ ਮਲਾਈ ਰਿੜਕਣ ਲੱਗ ਗਏ। ਮਲਾਈ ਇਕੱਠੀ ਹੋਈ ਪਈ ਸੀ, ਨਾਲ ਦੇਸੀ ਘਿਓ ਵੀ ਖਤਮ ਹੋ ਗਿਆ ਸੀ।
ਇਹ ਮਲਾਈ ਸਵੇਰ ਦੀ ਕੱਢ ਕੇ ਮੈਂ ਫਰਿੱਜ 'ਚ ਰੱਖੀ ਸੀ ਬਾਹਰ, ਉਹ ਸੌਫਟ ਹੋ ਗਈ। ਕੁਛ ਜੱਸੀ ਨੇ ਮਾਰਤੀ ਆ ਮਧਾਣੀ ਤੇ ਕੁਛ ਮੈਂ ਕਿਹਾ ਮੈਂ ਮਾਰ ਦਿੰਨੀ ਆ, ਸੌਖਾ ਹੋ ਜਾਊਗਾ। ਬਸ ਹੁਣ ਇਹ ਹੋ ਜਾਣਾ ਆ, ਦੁੱਧ ਅੱਡ ਤੇ ਮੱਖਣੀ ਅੱਡ। ਬਾਹਰ ਕੱਢ ਕੇ ਰੱਖੀ ਸੀ, ਥੋੜ੍ਹੀ ਜਿਹੀ ਗਰਮ ਹੋਵੇ ਨਾ ਤੇ ਛੇਤੀ ਨਿਕਲ ਆਉਂਦੀ ਆ ਫਿਰ ਮੱਖਣੀ।
ਡੈਡ ਹੋਣਾਂ ਦਾ ਫੋਨ ਆਇਆ ਸੀ, ਉਹਨਾਂ ਨੇ ਕੱਲ੍ਹ ਤੱਕ ਪਹੁੰਚਣਾ ਹੈ।
ਕੱਲ੍ਹ ਸ਼ਾਮ ਨੂੰ। ਕੱਲ੍ਹ ਸ਼ਾਮ ਨੂੰ ਕਹਿੰਦਾ ਪਹੁੰਚਾਂਗੇ ਹਲੇ ਤੱਕ। ਚਲੋ, ਮਹਾਰਾਜ ਲੇਖੇ ਲਾਵੇ। ਚਲੋ ਜੀ, ਆਪਣੀ ਆ ਗਈ ਏ ਮੱਖਣੀ। ਆਪਾਂ ਕਰਦੇ ਹਾਂ ਹੁਣ ਘੇ ਤੱਤਾ, ਨਾਲੇ ਬਣਾਉਂਦੇ ਆ ਪਨੀਰ। ਲੈ। ਡੋਲੂ 'ਚ ਹੀ ਪਨੀਰ ਬਣਾ ਦਿੰਦੀ ਆ, ਹਨਾ? ਜੱਸੀ ਨੇ ਦਵਾ ਦਵ ਉਹਦੇ 'ਚ ਪਾਉਣ ਦੀ ਕੀਤੀ, ਇਹਨੂੰ ਡੋਲੂ ਨੂੰ ਸਾਫ਼ ਵੀ ਨਹੀਂ ਕੀਤਾ। ਇਹਨੂੰ ਕੱਢ ਕੇ ਦੋਨੇ ਚੀਜ਼ਾਂ, ਨਾਲੇ ਚਾਹ ਬਣ ਜੂਗੀ ਤੇ ਨਾਲੇ ਮੈਂ ਘੇ ਬਣਾ ਦੇਵਾਂ। ਘੇ ਹੈ ਨਹੀਂ ਸੀਗਾ ਅੱਜ। ਗੁੜ ਭਰ ਲਵੇ, ਫਿਰ ਦੁੱਧ ਪਾਉਣੀ ਆ। ਸਾਰੀ ਇੱਧਰ ਕਰਕੇ।
ਜੀ, ਆਪਾਂ ਨੂੰ ਲੱਗ ਗਈ ਸੀ ਭੁੱਖ ਤੇ ਆਪਾਂ ਹੁਣ ਬਣਾਉਣ ਲੱਗੇ ਹਾਂ ਸੈਂਡਵਿਚ। ਚਾਹ ਨਾਲ ਮੈਂ ਕਿਹਾ ਸੈਂਡਵਿਚ ਖਾ ਲਈਏ।
ਹਾਂ, ਭੁੱਖ ਲੱਗੀ ਹੈ।
ਹੋਰ ਬਹੁਤ ਲੱਗੀ ਅੱਜ ਭੁੱਖ।
ਖਾ ਲੈਂਦੇ ਆ ਕੁਛ ਨਾ ਕੁਛ। ਸਾਰਾ ਦਿਨ ਬਸ ਆਹੀ ਕੰਮ ਆ। ਆਪਣਾ ਪਨੀਰ ਗਿਆ ਬਣ, ਮੈਂ ਪੌਣੀ 'ਚ ਪੁਣ ਕੇ ਤੇ ਉੱਤੇ ਪਾਣੀ ਭਰ ਕੇ ਰੱਖ ਦਿੱਤਾ, ਕੁਛ ਕੱਢਤਾ ਪਾਣੀ ਇਹਦੇ ਚੋਂ। ਸਬਜ਼ੀ ਆਪਣੀ ਸ਼ਾਮ ਦੀ ਹੋ ਗਈ ਆ ਤਿਆਰ। ਅੱਜ ਬਣਾਉਣੇ ਆ ਆਲੂ ਤਰੀ ਵਾਲੇ ਤੇ ਘੇ ਵੀ ਆਪਣਾ ਲਗਭਗ ਹੋ ਗਿਆ ਤਿਆਰ ਤੇ ਚਾਹ ਬਣ ਗਈ ਆ, ਆਪਾਂ ਲੱਗੇ ਆ ਚਾਹ ਪੀਣ। ਸੁੱਖਾ ਨੇ ਬਣਾਤੇ ਆ ਸੈਂਡਵਿਚ। ਬਣ ਗਏ?
ਤੁਹਾਡੇ ਪਨੀਰ ਵਾਲੇ ਬਣ ਗਏ, ਅਸੀਂ ਪਨੀਰ ਨਹੀਂ ਪਾਇਆ।
ਮੈਂ ਆ ਪਨੀਰ ਪਵਾਇਆ ਆਪਦਿਆਂ 'ਚ, ਕਹਿੰਦੀ ਮੈਂ ਨਹੀਂ ਪਾਉਣਾ, ਮਰਜ਼ੀ ਹੈ ਤੁਹਾਡੀ। ਤੇ ਚਲੋ ਜੀ, ਆਪਾਂ ਪੀਣ ਲੱਗੇ ਆ ਚਾਹ। ਚਾਹ ਪੀ ਕੇ ਤੇ ਫਿਰ ਆਪਾਂ ਲਾਉਂਦੇ ਆ ਸਬਜ਼ੀ ਨੂੰ ਤੜਕਾ। ਮੇਰੀ ਸਲਾਹ ਹੈ ਅੱਜ ਤੰਦੂਰੀ ਤੇ ਸਬਜ਼ੀ ਬਣਾਉਣ ਦੀ।
ਲਓ ਜੀ, ਸਾਡੇ ਸੈਂਡਵਿਚ ਬਣ ਕੇ ਹੋ ਗਏ ਤਿਆਰ। ਹੁਣ ਤੁਸੀਂ ਖਾ ਲਓ ਚਾਹ ਨਾਲ, ਅਸੀਂ ਆਟੇ ਬਣਾਏ ਨੇ।
ਬਣਾ
ਮੰਮੀ ਨਾਲ ਇੱਕ ਗੱਲ ਮਾੜੀ ਹੋਈ।
ਨਾ, ਮੇਰੇ 'ਚ ਪੱਤਾ ਗੋਭੀ ਨਹੀਂ ਪਾਈ। ਚਲੋ ਕੋਈ ਨਹੀਂ, ਨਹੀਂ ਪਾਈ ਤਾਂ ਨਾ ਸਹੀ। ਮੈਂ ਪਨੀਰ ਪਵਾ ਲਿਆ ਆਪਦਿਆਂ 'ਚ। ਤੇ ਚਲੋ ਚਾਹ ਪੀਏ, ਆ ਜਾਓ ਹੁਣ।
ਤੁਸੀਂ ਪੀਓ, ਮੈਂ
ਇੱਕ ਰਹਿ ਗਿਆ, ਚੱਲ ਬਣਾ ਲਾ ਓਨੇ ਨੂੰ ਆ ਠੰਡਾ ਹੁੰਦਾ।
ਮੰਮੀ ਗੁੰਨਣ ਲੱਗੇ ਸੀ ਆਟਾ, ਨਾਲ ਕਰਨ ਲੱਗੇ ਦੁੱਧ ਗਰਮ, ਨਾਲ ਭਾਂਡੇ ਮੈਂ ਮੰਜਵਾ ਦੇਣੀ ਆ।
ਆ ਦੋ ਹੈਗੇ ਨੇ, ਮੈਂ ਮਾਂਜ
ਤੇ ਘਿਓ ਆਪਾਂ ਕੱਢ ਲਿਆ।
ਸਬਜ਼ੀ ਕੀ ਬਣਾਉਣੀ ਅੱਜ?
ਅੱਜ ਆਲੂ ਹੀ ਕੱਲੇ ਚੀਰ ਕੇ ਰੱਖੇ ਹੋਏ ਆ।
ਉਹ ਦੂਜਾ ਫੋਨ ਚਾਰਜਰ ਲਾਇਓ, ਭਾਵੇਂ ਅੰਦਰ ਲਾ ਲਓ, ਭਾਵੇਂ ਇੱਥੇ ਲਿਆ ਕੇ ਲਾ ਦਿਓ।
ਚਾਰਜ ਲਾ ਦੇਣੀ ਆ।
ਅੰਦਰ ਲੱਗੀ ਹੋਈ ਆ।
ਆਹ ਤਾਂ ਸੱਟਣਾ ਹੀ ਹੈ, ਤੇ ਨਹੀਂ ਹੁਣ ਖਾਣਾ। ਤੇ
ਭਾਂਡੇ ਤਾਂ ਥੋੜੇ ਜਿਹੇ ਮੈਂ ਮਾਂਜ ਦੇਣੇ।
ਭਾਂਡੇ ਮਾਂਜੇ ਜਾਣਗੇ ਇੰਨੇ ਕੁ। ਆਟਾ ਗੁੰਨ ਦਿੰਨੀ ਆ, ਫਿਰ ਆਪਾਂ ਤੰਦੂਰੀ ਤੇ ਅੱਜ ਰੋਟੀ ਪਾਣੀ ਕਰਨਾ। ਅੱਜ ਸਮਾਨ ਉੱਥੇ ਲੈ ਕੇ ਜਾਣਾ ਸਾਰਾ, ਤੇ ਉੱਥੇ ਕਰਦੇ ਆ।
ਹੋਰ ਆਪਾਂ ਦੁੱਧ ਗਰਮ, ਚਾਹ ਪਈ ਆ?
ਚਾਹ ਤਾਂ ਪਈ ਆ।
ਗਰਮ ਕਰ ਲਈ ਆ।
ਨਹੀਂ, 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 ਨਹੀਂ ਕਰਦੇ ਕਰਦੇ ਵਾਧੂ ਚਾਹ ਬਣਾ ਕੇ ਪੀ ਲੈਂਦੇ ਆ।
ਲੈ ਮੈਂ ਭਾਂਡੇ ਮਾਂਜਦੀ ਆ।
ਠੀਕ ਹੈ। ਕਈ ਦਿਨ ਹੋ ਗਏ, 2-3 ਦਿਨ ਹੋ ਗਏ ਆ, ਤੰਦੂਰੀ ਤੇ ਰੋਟੀ ਪਾਣੀ ਕੀਤਾ ਨਹੀਂ ਸੀਗਾ। ਅੱਜ ਮੈਂ ਕਿਹਾ ਆਪਾਂ ਤੰਦੂਰੀ ਕੋਲ ਹੀ ਚੱਲੀਏ, ਨਹੀਂ ਤਾਂ ਵਿਹਲੇ ਜਿਹਾ ਹੋ ਕੇ ਬਹਿ ਜੀਦਾ ਆ ਝੱਟ 'ਚ ਹੀ, ਕੋਈ ਕੰਮ ਹੁੰਦਾ ਨਹੀਂਗਾ। ਇੱਥੇ ਵਾਹਵਾ ਬੰਦਾ ਧਿਆਨੇ ਲੱਗਾ ਰਹਿੰਦਾ, ਕੋਈ ਅੱਧਾ ਪੌਣਾ ਘੰਟਾ ਆਰਾਮ ਨਾਲ ਇੱਥੇ ਲੰਘ ਜਾਂਦਾ। ਅੱਧਾ ਪੌਣਾ ਘੰਟਾ ਕੋਈ ਜ਼ਿਆਦਾ ਹੀ ਲੰਘ ਜਾਂਦਾ ਹੈ ਨਾ ਬੈਠਿਆਂ ਬੈਠਿਆਂ ਦਾ। ਇੱਥੇ ਵਧੀਆ ਰਹਿੰਦਾ। ਕੱਲ੍ਹ ਵੀ ਟਾਈਮ ਨਾਲ ਕੰਮ ਜਿਹਾ ਨਿਬੇੜ ਕੇ ਤੇ ਬਹਿ ਗਈ ਆ ਜਾ ਕੇ ਅੰਦਰ। ਇੱਥੇ ਬੈਠਿਆਂ ਦਾ ਟਾਈਮ ਪਾਸ ਹੋ ਜਾਂਦਾ ਵਧੀਆ। ਨੀਂਦ ਆਉਣ ਲੱਗ ਗਈ?
ਹੋਰ।
ਪੜ੍ਹ ਲਿਆ ਸਾਰਾ?
ਨਹੀਂ, ਹਜੇ ਥੋੜ੍ਹਾ ਜਿਹਾ ਪੜ੍ਹਿਆ। ਹਜੇ ਤਾਂ 38 ਮਿੰਟਾਂ ਦੀ ਕਲਾਸ ਸੀ।
ਕੱਲ੍ਹ ਤੋਂ ਆਪਣੇ ਥੋੜ੍ਹਾ ਵਲੌਗ ਦੇ ਵਿੱਚ ਕੱਲ੍ਹ ਤੋਂ ਆਇਆ ਕਰੂਗਾ ਸਟਿਚਿੰਗ ਦਾ। ਕਿਉਂਕਿ 2 ਦਿਨ ਹੋ ਗਏ ਆਪਾਂ, 2-3 ਦਿਨ ਹੋ ਗਏ, 2 ਦਿਨ ਹੀ ਹੋਏ ਆ।
ਹਜੂਰ ਸਾਹਿਬ ਵਾਲਾ ਵਲੌਗ ਤਾਂ ਅੱਡ ਹੀ ਪਾਵਾਂਗੇ ਅਸੀਂ, ਇਹਦੇ ਵਿੱਚ ਨਹੀਂ ਪਾਣਾ। ਉਹ ਅੱਡ ਹੀ ਇੱਕ, ਉਹ ਸਾਰਾ ਜਦੋਂ ਡੈਡੀ ਆ ਜਾਣਗੇ ਨਾ, ਉਦੋਂ ਸਾਰਾ ਇੱਕ ਵਲੌਗ ਇਕੱਠਾ ਕਰਕੇ।
ਜਾਂਦਿਆਂ ਜਾਂਦਿਆਂ ਦਾ ਅੱਡ ਪਾ ਦਾਂਗੇ, ਮੁੜ ਕੇ ਆਉਂਦਿਆਂ ਦਾ ਅੱਡ ਪਾ ਦਾਂਗੇ, ਦੋ ਕਰ ਦਾਂਗੇ।
ਇੱਕ ਹੀ ਕਰਾਂਗੇ, ਜਾਂਦਿਆਂ ਦਾ ਵੀ ਤੇ ਫਿਰ ਉੱਥੇ ਸਾਰੇ ਦਰਸ਼ਨ ਮੇਲੇ ਡੈਡੀ ਜਿਵੇਂ ਜਿਵੇਂ ਕਰਨਗੇ ਉਵੇਂ ਉਵੇਂ ਬਣਾਈਆਂ ਹੋਈਆਂ ਉਹਨਾਂ ਨੇ ਵੀਡੀਓ, ਤੇ ਜਦੋਂ ਘਰੇ ਆ ਜਾਣਗੇ ਉਦੋਂ ਪਾਵਾਂਗੇ। ਸਾਰੀਆਂ ਲੈ ਲਾਂਗੇ ਨਾ ਵੀਡੀਓ ਵਗੈਰਾ। ਹਾਂ। ਉਹ ਫਿਰ ਵੱਡਾ ਸਾਰਾ ਇੱਕ ਵਲੌਗ ਬਣ ਜਾਏਗਾ ਆਪਣਾ।
ਇੱਕ ਕਰ ਦਾਂਗੇ ਇਕੱਠਾ।
ਉਹ ਇੱਕ ਦਿਨ ਰਾਤ ਨੂੰ ਹੀ ਪਾ ਦਾਂਗੇ। ਆਪਣੇ ਤਾਂ ਡੇਲੀ ਦੇ ਆਉਣੇ ਹੀ ਆਉਣੇ ਨੇ।
ਉਦਾਂ ਹੀ।
ਮੰਮੀ ਬਣਾਉਣ ਲੱਗ ਗਈ ਹੈ ਫੁਲਕੇ।
ਲੋ ਜੀ, ਫੁਲਕੇ ਆਪਾਂ ਟਾਈਮ ਨਾਲ ਲਾ ਦਿੱਤੇ ਆ।
ਹੋਰ।
ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ, ਲਾਈਕ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।